ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਤੁਹਾਡੇ ਨਾਲ ਇਹ ਵਾਲੇ ਕੋਟ ਸੈੱਟ ਦੀ ਵੀਡੀਓ ਜਿਹੜੀ ਹੈਗੀ ਕਟਿੰਗ ਦੀ ਸ਼ੇਅਰ ਕੀਤੀ ਸੀਗੀ, ਸ਼ਰਟ ਦੀ ਜਿਹੜੀ ਹੈਗੀ ਸਟਿਚਿੰਗ ਦੀ ਵੀ ਵੀਡੀਓ ਸ਼ੇਅਰ ਕੀਤੀ ਹੈ। ਆਪਾਂ ਜਿਹੜੀ ਹੈਗੀ ਅੱਜ pant plazo ਦੀ ਜਿਹੜੀ ਹੈਗੀ ਵੀਡੀਓ ਸ਼ੇਅਰ ਕਰਾਂਗੇ। ਇਹ ਆਪਾਂ ਨੇ ਜਿਹੜਾ ਹੈਗਾ pant plazo cutting ਕੀਤਾ ਹੋਇਆ ਹੈ, ਸਾਰਾ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਤੁਸੀਂ ਸਟਿਚ ਕਰਨੇ। ਕਟਿੰਗ ਦੀ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਆਪਾਂ ਨੇ ਇੱਕ ਜੇਬ ਲਾ ਕੇ ਲਾਸਟਿਕ ਪਾ ਕੇ pant plazo ਬਣਾਉਣਾ ਆ। ਕਿੱਦਾਂ ਇਹਦਾ ਜਿਹੜਾ ਹੈਗਾ ਤੁਹਾਡਾ ਜਿਹੜਾ pant plazo ਚੜ੍ਹਦਾ, ਉਹਦੀ ਕੋਈ ਦਿੱਕਤ ਨਹੀਂ ਆਊਗੀ। ਤੁਹਾਨੂੰ ਅਸੀਂ ਕਟਿੰਗ 'ਚ ਵੀ ਦੱਸਿਆ, ਜਿਹੜੇ ਸਟਿਚਿੰਗ ਦੇ ਵਿੱਚ ਗੱਲਾਂ ਆਉਂਦੀਆਂ ਨੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿੱਦਾਂ ਸਟਿਚ ਕਰਨਾ, ਕਿਹੜਾ ਪੱਲਾ ਵੱਡਾ ਰੱਖਣਾ, ਕਿਹੜਾ ਛੋਟਾ ਕਰਨਾ, ਕਿੱਥੇ ਤੁਹਾਡੀ ਗਲਤੀ ਰਹਿ ਜਾਂਦੀ ਹੈ ਕਿ ਤੁਹਾਡਾ ਪਲਾਜ਼ੋ ਚੜ੍ਹਦਾ। ਇਹਦੀ ਕੋਈ ਦਿੱਕਤ ਨਹੀਂ ਆਏਗੀ, ਕੋਈ ਤੁਹਾਡਾ ਪਲਾਜ਼ੋ ਚੜ੍ਹੇਗਾ ਨਹੀਂ, ਪਰਫੈਕਟ ਸ਼ੇਪ ਬਣੂਗੀ। ਕਿੱਦਾਂ ਦੀਆਂ ਵੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu vlog ਦੇ ਨਾਮ ਤੋਂ ਇੰਸਟਾਗ੍ਰਾਮ ਆਈਡੀ ਹੈ ਆਪਣੀ। ਤੇ ਹੁਣ ਆਪਾਂ ਤੁਹਾਡੇ ਨਾਲ ਸਟਿਚਿੰਗ ਸ਼ੇਅਰ ਕਰਦੇ ਹਾਂ, ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆ ਰਹੇ ਤੇ ਕਿ pant plazo ਦੀ ਸਟਿਚਿੰਗ ਦੱਸੋ। ਇਹ ਜਿਹੜਾ ਹੈਗਾ ਮੀਡੀਅਮ ਸਾਈਜ਼ ਦਾ ਪਲਾਜ਼ੋ ਹੈਗਾ ਆ। ਇਹ ਆਪਾਂ ਤੁਹਾਨੂੰ ਸਾਰੇ ਸਟੈਪ ਬਾਏ ਸਟੈਪ ਦੱਸਾਂਗੇ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਇੱਕ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਤਾਂ ਕਿ ਜਿਹੜੀਆਂ ਭੈਣਾਂ ਘਰ 'ਚ ਸਿਲਾਈ ਕਰਦੀਆਂ ਨੇ, ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਆਉਂਦੀ ਹੈ ਸਿਲਾਈ ਦੇ ਵਿੱਚ ਜਾਂ ਕਟਾਈ ਦੇ ਵਿੱਚ, ਉਹ ਸਾਡੀਆਂ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਇਹ ਵਾਲੀ ਆਪਣੀ ਪੂਰੇ pant plazo ਦੀ ਕਟਿੰਗ ਕੀਤੀ ਹੋਈ ਹੈ। ਹੁਣ ਜਿਹੜੀ ਹੈਗੀ ਆਪਾਂ ਜੇਬ ਦੀ, ਦੇਖੋ ਜੇਬ ਕਿੱਦਾਂ ਕੱਟਣੀ ਹੈ। ਪਹਿਲਾਂ ਆਪਾਂ ਨੇ ਇਹ ਜੇਬ ਜਿਹੜੀ ਹੈਗੀ 14 ਬਾਏ 14 ਦੀ ਕੱਟੀ ਹੋਈ ਹੈ, ਡਬਲ ਕਰ ਲਿਆ ਮੈਂ ਕੱਪੜਾ। 14 ਇੱਧਰ ਨੂੰ ਕੱਪੜਾ ਲੈ ਲਓ, 14 ਇੱਧਰ ਨੂੰ ਚੌਰਸ ਲੈ ਲਓ। ਆਹ ਦੇਖੋ 14 ਇੰਚ ਲੰਬਾਈ ਹੈਗੀ, ਇਹ ਜਿਹੜਾ ਹੈਗਾ ਡਬਲ ਕੀਤਾ ਹੋਇਆ ਕੱਪੜਾ ਆਪਣਾ। ਇੱਥੋਂ ਤੁਸੀਂ ਕਿੱਦਾਂ ਜੇਬ ਦੀ ਮਿਣਤੀ ਕਰਨੀ ਹੈ ਜੀ? ਇੱਥੋਂ ਤੁਸੀਂ ਪਹਿਲਾਂ 2 ਇੰਚ ਤੇ ਨਿਸ਼ਾਨ ਲਾ ਲਓ, 2 ਇੰਚ ਤੇ ਨਿਸ਼ਾਨ ਲਾ ਕੇ ਫਿਰ ਜੇਬ ਰੱਖ ਲਓ। ਦੇਖੋ ਫੇਰ ਕੀ ਕਰਨਾ, 2 ਇੰਚ ਆਪਾਂ ਫੇਰ ਜੇਬ ਤੇ ਲਾਉਣਾ। ਦੇਖੋ 2 ਇੰਚ ਜੇਬ ਦੇ ਉੱਪਰ ਲਾ ਕੇ 2 ਇੰਚ ਉੱਪਰ, 4 ਇੰਚ ਦਾ ਦੇਖੋ ਉੱਪਰੋਂ ਗੈਪ ਹੋ ਗਿਆ। ਹੁਣ ਜਿਹੜਾ ਹੈਗਾ ਇੱਥੋਂ ਤੁਸੀਂ 6 ਇੰਚ ਦਾ ਜੇਬ ਦਾ ਮੂੰਹ ਰੱਖਣਾ ਆ, 6 ਇੰਚ ਦਾ ਮੂੰਹ ਰੱਖਣਾ ਜੀ। 2.5 ਇੰਚ ਦੇਖੋ ਨੀਚੋਂ ਆਪਣੇ ਜਿਹੜੀ ਕਾਟ ਪੈਣੀ ਹੈ ਆਪਣੀ, ਉਹ ਹੋ ਗਿਆ। ਹਾਂ ਦੇਖੋ ਇੱਥੇ ਆਪਾਂ ਕੱਟ ਲਾ ਲਾਂਗੇ, ਹਲਕੇ ਹਲਕੇ ਜਿਹੇ ਕੱਟ ਲਾ ਲਾਂਗੇ ਜਿਹੜੇ ਜੇਬ ਦਾ ਮੂੰਹ ਰੱਖਣਾ। ਆ ਦੇਖੋ ਦੋ ਕੱਟ ਲਾ ਕੇ ਹੁਣ ਜਿਹੜੀ ਆਪਣੇ ਇਹ ਵਾਲੀ 2.5 ਇੰਚ ਦਾ ਨਿਸ਼ਾਨ ਲਾਇਆ, ਇੱਥੋਂ ਆਪਾਂ ਗੁਲਾਈ ਪਾ ਦਾਂਗੇ ਜੇਬ ਦੀ, ਤਾਂ ਕਿ ਆਪਣਾ ਜੇ ਕੋਈ ਫੋਨ ਵਗੈਰਾ ਆਪਾਂ ਜੇਬ ਦੇ ਵਿੱਚ ਪਾਉਣੇ ਆ, ਨਿਕਲ ਨਾ ਸਕੇ। ਇੱਧਰੋਂ ਆਪਣੀ ਜੇਬ ਡੂੰਘੀ ਹੋ ਜਾਂਦੀ ਹੈ। ਹੁਣ ਆਪਾਂ ਪਹਿਲਾਂ ਲਾਵਾਂਗੇ ਜੀ ਆਸਣ ਦੀ ਸਿਲਾਈ। ਦੇਖੋ ਪਹਿਲਾਂ ਆਪਾਂ ਮੂਹਰਲਾ ਆਸਣ ਹੈ, ਇਹ ਮੂਹਰਲੇ ਪੱਲੇ ਹੈਗੇ ਆ ਪਜਾਮੇ ਦੇ। ਇੱਥੋਂ ਜਿਹੜਾ ਹੈਗਾ ਦੇਖੋ ਗੋਲ ਗੋਲ ਹੀ ਆਪਾਂ ਨੇ ਸਮਾਰ ਕੇ ਗੁਲਾਈ ਜ਼ਰੂਰ ਪਾਉਣੀ ਹੈ ਤੁਸੀਂ, ਇਹ ਨਹੀਂ ਹੈਗਾ ਵੀ ਸਿੱਧੀ ਜਿਹੀ ਨਿਸ਼ਾਨ ਲਾ ਦੇਣਾ।
ਹੁਣ ਆਪਣੀ ਪੂਰੀ ਸਿਲਾਈ ਲੱਗ ਗਈ ਜੀ। ਜਦੋਂ ਆਪਾਂ ਦੇਖੋ ਇਹਨੂੰ ਸਿੱਧਾ ਕਰ ਲੈਣਾ ਇਸ ਤਰ੍ਹਾਂ, ਫਿਰ ਆਪਾਂ ਇਹ ਸਿਲਾਈ ਦੱਬਣੀ ਜ਼ਰੂਰ ਹੈ। ਇੱਕ ਤਾਂ ਇਹ ਸਿਲਾਈ ਚੁੱਭਦੀ ਜੀ ਰਹਿੰਦੀ ਹੈ ਜੀ ਫਿਰ, ਤੇ ਜਿਹੜਾ ਹੈਗਾ ਨਾਲੇ ਫਿਰ ਓਵਰਲਾਕ ਕਰਨੀ ਪੈਂਦੀ ਹੈ, ਕੈੜੀ ਜੀ ਹੋ ਜਾਂਦੀ ਹੈ ਇਹ। ਤੁਸੀਂ ਜੇ ਇਹਨੂੰ ਨਾਲ ਹੀ ਦੱਬ ਦੋਗੇ ਬਹੁਤ ਵਧੀਆ ਰਹਿੰਦੀ ਹੈ, ਨਾਲੇ ਜਿਹੜੀ ਹੈਗੀ ਹੋਰ ਜ਼ਿਆਦਾ ਸਪੋਰਟ ਬਣ ਜਾਂਦੀ ਹੈ ਸਿਲਾਈ ਦੀ। ਦੇਖੋ ਪਾੜਦੀ ਉੱਧੜਦੀ ਨਹੀਂ ਹੈਗੀ ਸਿਲਾਈ। ਆਹ ਦੇਖੋ ਇਸ ਤਰ੍ਹਾਂ ਕਰ ਕਰਕੇ ਤੁਸੀਂ ਇਹਨੂੰ ਨਾਲ ਦੀ ਨਾਲ ਦੱਬ ਦਿਓ। ਆਹ ਦੇਖੋ ਇਸ ਤਰ੍ਹਾਂ ਜਿਹੜੇ ਇੱਥੋਂ ਗੁਲਾਈ ਆ ਗਈ, ਇਹਨੂੰ ਆਰਾਮ ਨਾਲ ਹੌਲੀ ਹੌਲੀ ਮੋੜੋ। ਨਹੀਂ ਤੁਹਾਡੇ ਤੋਂ ਮੋੜਦੀ ਤਾਂ ਤੁਸੀਂ ਇੱਥੇ ਹਲਕੇ ਹਲਕੇ ਕੱਟ ਵੀ ਲਾ ਸਕਦੇ ਹੋ। ਵੈਸੇ ਜਿਹੜਾ ਹੈਗਾ ਰੇਬ ਸਿਲਾਈ ਹੁੰਦੀ ਹੈ, ਇਹ ਆਰਾਮ ਨਾਲ ਮੁੜ ਜਾਂਦੀ ਹੈ, ਕੋਈ ਵਲ ਵਗੈਰਾ ਨਹੀਂ ਪੈਂਦਾ। ਪਰ ਜੇ ਆਪਾਂ ਇੱਕੋ ਲਖਤ ਇਕੱਠੀ ਮੋੜਦੇ ਹਾਂ ਫਿਰ ਵਲ ਪੈਂਦਾ ਜੀ। ਇਹ ਥੋੜ੍ਹੀ ਥੋੜ੍ਹੀ ਸੈੱਟ ਕਰੋ, ਥੋੜ੍ਹੀ ਥੋੜ੍ਹੀ ਨਾਲ ਦੀ ਨਾਲ ਮੋੜੋ। ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਆਪਣੀ ਇਹ ਵਾਲੀ ਪਹਿਲਾਂ ਵਾਲੀ ਮੋੜੀ ਹੋਈ ਹੈ, ਦੇਖੋ ਕੋਈ ਵਲ ਵਗੈਰਾ ਨਹੀਂ, ਬਿਲਕੁਲ ਸਾਫ਼ ਸਿਲਾਈ ਹੈਗੀ ਹੈ। ਬਹੁਤ ਜਿਹੜੇ ਹੈਗੇ ਨੇ ਇੱਥੇ ਵਲ ਵੀ ਪਾ ਦਿੰਦੇ, ਜਦੋਂ ਆਪਾਂ ਇੱਥੋਂ ਫੜ ਲਾਂਗੇ ਇਕੱਠਾ ਹੀ ਫਿਰ ਵਲ ਪੈਂਦਾ। ਹੁਣ ਆਪਾਂ ਦੋਨੇ ਸਿਲਾਈਆਂ ਆਪਣੀਆਂ ਆਸਣ ਦੀਆਂ ਲੱਗ ਗਈਆਂ ਜੀ। ਹੁਣ ਆਪਾਂ ਜੇਬ ਲਾਉਣੇ ਆ। ਦੇਖੋ ਜੇਬ ਆਪਾਂ ਨੇ ਕਿੱਧਰ ਲਾਉਣੀ ਹੈ, ਸੱਜੇ ਪਾਸੇ ਜੇਬ ਲੱਗਦੀ ਹੁੰਦੀ ਹੈ ਇਹ। ਆਹ ਦੇਖੋ ਜਿਹੜੇ ਆਪਣੇ ਕੱਟ ਲੱਗੇ ਹੋਏ ਆ, ਆਹ ਕੱਟ ਲੱਗਿਆ ਹੋਇਆ ਤੇ ਇੱਧਰ ਇਹ ਕੱਟ ਲੱਗਿਆ ਹੋਇਆ। ਇਹ ਆਪਾਂ ਅਲੱਗ ਦੇ ਕੱਪੜੇ ਦੀ ਲਾ ਰਹੇ ਹਾਂ ਜੇਬ, ਕਿਉਂਕਿ ਇਹਦੇ ਨਾਲ ਦਾ ਕੱਪੜਾ ਬਚਿਆ ਨਹੀਂ ਹੈਗਾ। ਫਿਰ ਆਪਾਂ ਜੇਬ ਤਾਂ ਵਿੱਚ ਹੀ ਆ ਜਾਣੀ ਹੈ, ਇਹ ਤੁਸੀਂ ਅਲੱਗ ਦੇ ਕੱਪੜੇ ਦੀ ਲਾ ਸਕਦੇ ਹੋ। ਇਹ ਦੇਖੋ ਜੀ, ਜੇਬ ਲਾਉਣੀ ਹੈ ਜਿਹੜੀ ਆਪਾਂ ਨੇ, ਪਜਾਮਾ ਸਿੱਧਾ ਰੱਖਣਾ ਆ। ਦੇਖੋ ਉੱਪਰ ਜਿਹੜੀ ਸਿੱਧੇ ਪਾਸੇ ਜੇਬ ਰੱਖ ਲਓ, ਕਿਉਂਕਿ ਇਹਦਾ ਕੋਈ ਪੁੱਠਾ ਸਿੱਧਾ ਪਾਸਾ ਨਹੀਂ ਹੈਗਾ, ਇਹ ਤਾਂ ਅੰਦਰੇ ਆ ਜਾਣੀ ਹੈ ਜੇਬ ਤਾਂ। ਤੇ ਇਹ ਜ਼ਰੂਰ ਧਿਆਨ ਰੱਖਣਾ ਤੁਸੀਂ, ਇਹ ਸਿੱਧੇ ਪਾਸੇ ਦੇਖੋ ਪੁੱਠਾ ਪਾਸਾ ਅੰਦਰ ਵਗ ਗਿਆ, ਸਿੱਧੇ ਪਾਸੇ ਧਰ ਕੇ ਆਪਾਂ ਇਹ ਜਿਹੜੇ ਟੱਕ ਲਾਏ ਸੀਗੇ, ਕੱਟ ਨਹੀਂ ਸੀਗੇ ਲਾਏ ਆਪਾਂ, ਕੱਟ ਦੇ ਵਿੱਚ ਵਿੱਚ ਆਪਾਂ ਨੇ ਸਿਲਾਈ ਲਾਉਣੀ ਹੈ। ਦੇਖੋ ਆਪਾਂ ਇਸ ਤਰ੍ਹਾਂ ਇੱਧਰਲੇ ਪਾਸਿਓਂ ਲਾਉਂਗੀ, ਆਪਾਂ ਨੂੰ ਕੰਨੀ ਦਾ ਜਿਹੜਾ ਹੈਗਾ, ਕਿਉਂਕਿ ਕੰਨੀ ਦਿਖਦੀ ਜੀ ਬੁਰੀ ਲੱਗਦੀ ਹੈ, ਕੰਨੀ ਦਾ ਪਤਾ ਲੱਗਦਾ ਰਹੂਗਾ। ਆਹ ਦੇਖੋ ਕੱਟ ਤੋਂ ਲੈ ਕੇ ਆਪਾਂ ਇੱਥੋਂ ਬੰਦ ਲਾ ਦਾਂਗੇ ਸਿਲਾਈ ਦਾ। ਆਹ ਦੇਖੋ ਮੈਂ ਨੇੜੇ ਕਰਕੇ ਦਿਖਾਵਾਂਗੀ ਤੁਹਾਨੂੰ। ਜੇਬ ਲਾਉਣੀ ਬਹੁਤ ਹੀ ਜ਼ਿਆਦਾ ਸੌਖੀ ਹੈਗੀ ਹੈ। ਤੁਸੀਂ ਇਸ ਤਰ੍ਹਾਂ ਜਿਹੜੀ ਹੈਗੀ pant plazo ਤੇ ਜੇਬ ਲਾ ਸਕਦੇ ਹੋ। ਆਹ ਦੇਖੋ ਆਪਣਾ ਕੱਟ ਆ ਗਿਆ, ਇੱਥੋਂ ਆਪਾਂ ਫੇਰ ਵਾਪਸ ਮੋੜ ਲਾਂਗੇ ਸਿਲਾਈ। ਆਹ ਦੇਖੋ ਜੀ, ਜੇਬ ਪਲਟਾ ਕੇ ਆਪਾਂ ਨੀਚੇ ਕਰ ਦਾਂਗੇ। ਦੇਖੋ ਇਹ ਆਪਣਾ ਆ ਗਿਆ ਸਿੱਧਾ ਪਾਸਾ ਪਜਾਮੇ ਦਾ। ਆਹ ਦੇਖੋ ਆਪਾਂ ਇੱਥੋਂ ਜਿਹੜਾ ਹੈਗਾ ਨਿਸ਼ਾਨ, ਆਹ ਦੇਖੋ ਟੱਕ ਦੇ ਵਿੱਚ ਵਿੱਚ ਸਿਲਾਈ ਲਾਈ ਤੀ। ਆਹ ਦੇਖੋ ਆਪਣੇ ਇਸ ਤਰ੍ਹਾਂ ਜਿਹੜਾ ਹੈਗਾ ਇੱਥੋਂ ਕੱਢ ਲਾਂਗੇ, ਇੱਧਰੋਂ ਵੀ ਜਿਹੜੀ ਹੈਗੀ ਆਪਾਂ ਇਸ ਤਰ੍ਹਾਂ ਕੱਢ ਲਾਂਗੇ। ਆਹ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਬਰਾਬਰ ਕਰ ਲਾਂਗੇ ਬਿਲਕੁਲ। ਫਿਰ ਆਪਾਂ ਇੱਥੋਂ ਕੀ ਕਰਨਾ, ਸਿਲਾਈ ਨੂੰ ਇਹਨੂੰ ਦੱਬਣਾ ਹੈਗਾ। ਇੱਥੋਂ ਆਪਾਂ ਮਸ਼ੀਨ ਰੱਖਾਂਗੇ। ਆਹ ਦੇਖੋ ਐਨ ਵਧੀਆ ਖੂੰਜਾ ਕੱਢ ਕੇ ਆਪਾਂ ਇੱਥੋਂ ਪੈਰ ਪੈਰ ਦੀ ਸਿਲਾਈ ਲਾਵਾਂਗੇ। ਜੇਬ ਆਪਣੀ ਜਿਹੜੀ ਹੈਗੀ ਨੀਚੇ ਰਹਿ ਜੇ। ਆਹ ਦੇਖੋ ਇਸ ਤਰ੍ਹਾਂ।
ਉੱਪਰੋਂ ਵੀ ਆਪਾਂ ਜਿੱਥੇ ਤੱਕ ਆਪਣਾ ਦੇਖੋ ਕੱਟ ਲੱਗਿਆ ਹੋਇਆ, ਉੱਥੇ ਤੱਕ ਆਪਾਂ ਇਹਨੂੰ ਇਸ ਤਰ੍ਹਾਂ, ਇੱਥੋਂ ਫੇਰ ਆਪਾਂ ਖੂੰਜਾ ਮੋੜਾਂਗੇ, ਆਪਾਂ ਇਧਰੋਂ ਮਸ਼ੀਨ ਨੀਚੇ ਲਾ ਲਾਂਗੇ। ਦੇਖੋ ਕੋਈ ਜੋੜ ਵਗੈਰਾ ਨਹੀਂ, ਦੇਖੋ ਆਹ ਸੀਣ ਸਾਰੀ ਦੀਂਹਦੀ ਹੈ, ਕਿੰਨੀ ਫਿਨਿਸ਼ਿੰਗ ਨਾਲ ਜਿਹੜੀ ਹੈਗੀ ਇਹ ਤੁਸੀਂ ਜੇਬ ਲਾ ਸਕਦੇ ਹੋ, ਕਿਉਂਕਿ ਆਪਾਂ ਜਿਹੜੇ ਹੈਗੇ ਸਾਰੇ ਸੌਖੇ ਤਰੀਕੇ ਹੀ ਦੱਸਣੇ ਹੁੰਦੇ ਆ ਜੀ। ਹੁਣ ਆਪਾਂ ਜੇਬ ਨੂੰ ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਿਲਾਈ ਲਾਵਾਂਗੇ ਨੀਚੇ ਵਾਲੇ ਪਾਸੇ। ਇਹ ਨੀਚੇ ਵਾਲੇ ਪਾਸੇ ਆਪਾਂ ਇਸ ਤਰ੍ਹਾਂ ਜਿਹੜੀ ਹੈਗੀ ਸਿਲਾਈ ਲਾ ਦਾਂਗੇ। ਇਹ ਦੇਖੋ ਸਿਲਾਈ ਲੱਗ ਗਈ ਆਪਣੀ ਨੀਚੇ ਵਾਲੇ ਪਾਸੇ। ਹੁਣ ਆਪਾਂ ਨੇ ਕੀ ਕਰਨਾ ਹੈ, ਇਹਨੂੰ ਜੇਬ ਨੂੰ ਫੇਰ ਪਲਟਾਉਣਾ ਇੱਕ ਵਾਰੀ। ਦੇਖੋ ਇਸ ਤਰ੍ਹਾਂ ਫੇਰ ਪਲਟਾਉਣਾ ਆ, ਇਸ ਤਰ੍ਹਾਂ ਕਰਨੀ ਹੈ ਜੇਬ। ਹੁਣ ਫੇਰ ਆਪਾਂ ਇਹ ਸਿਲਾਈ ਦੱਬਾਂਗੇ ਇਸ ਤਰ੍ਹਾਂ ਕਰਕੇ, ਜਿਹੜੀ ਹੈਗੀ ਇਹ ਸਿਲਾਈ ਜਮਾ ਫਿਰ ਕੋਰਨਰ ਤੇ ਸਿਲਾਈ ਲੱਗਣੀ ਹੈ ਆਪਣੀ ਇਹ ਇਸ ਤਰ੍ਹਾਂ ਜਿਹੜੀ ਹੈਗੀ। ਦੇਖੋ ਇਹ ਸਿਲਾਈ ਤੁਸੀਂ ਕੱਪੜਾ ਬਰਾਬਰ ਕਰ ਕਰ ਇਹਨੂੰ ਲਾ ਸਕਦੇ ਹੋ ਤਾਂ ਕਿ ਆਪਣੀ ਇਹ ਸਿਲਾਈ ਉਧੜੇ ਨਾ। ਦੇਖੋ ਇਹ ਸਿਲਾਈ ਆਪਾਂ ਨੇ ਲੱਗ ਗਈ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਸ ਤਰ੍ਹਾਂ ਹੀ ਹੁਣ ਉੱਪਰੋਂ ਵੀ ਦੇਖੋ ਆਪਣਾ ਖੁੱਲ੍ਹਾ ਹੈਗਾ ਉੱਪਰੋਂ ਮੂੰਹ, ਹੁਣ ਆਪਾਂ ਉੱਪਰ ਵੀ ਇਸ ਤਰ੍ਹਾਂ ਸਿਲਾਈ ਲਾ ਦਾਂਗੇ। ਦੇਖੋ ਇਹਨੂੰ ਇਸ ਤਰ੍ਹਾਂ ਬੰਦ ਕਰਕੇ ਇਹ ਜਿਹੜੇ ਟੱਕ ਲੱਗੇ ਹੋਏ ਪਿਛਲੇ ਪਾਸੇ ਵੀ ਲੱਗੇ ਹੋਏ ਆ, ਦੇਖੋ ਇਹਨੂੰ ਆਪਾਂ ਬਰਾਬਰ ਕਰਕੇ ਉੱਪਰਲੇ ਪਾਸੇ ਵੀ ਆਪਾਂ ਇੱਕ ਸਟਿੱਚ ਲਾ ਦਾਂਗੇ, ਕਿਉਂਕਿ ਇਹ ਲਾਸਟਿਕ ਦੇ ਵਿੱਚ ਹੀ ਆ ਜਾਣਾ। ਜੇ ਆਪਾਂ ਸਿਲਾਈ ਲਾ ਲਾਂਗੇ ਫਿਰ ਆਰਾਮ ਨਾਲ ਜਿਹੜੀ ਹੈਗੀ ਸੀਨ ਲੱਗ ਜਾਂਦੀ ਹੈ। ਦੇਖੋ ਇਹ ਆਪਾਂ ਨੇ ਜਿਹੜੀ ਹੈਗੀ ਸਿਲਾਈਆਂ ਲੱਗ ਗਈਆਂ, ਆਪਣੀ ਜੇਬ ਜਿਹੜੀ ਹੈਗੀ ਬਿਲਕੁਲ ਤਿਆਰ ਹੋ ਗਈ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਇਸ ਤਰ੍ਹਾਂ ਜੇਬ ਤਿਆਰ ਹੋ ਗਈ, ਜਿਹੜਾ ਪਿਛਲਾ ਪਾਸਾ ਉਹ ਜੇਬ ਨਾਲ ਜੜਿਆ ਜਾਊ, ਇਸ ਤਰ੍ਹਾਂ ਆਪਾਂ ਵਿੱਚ ਹੱਥ ਪਾ ਸਕਦੇ ਹਾਂ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਇਸ ਤਰ੍ਹਾਂ ਕੱਚੀ ਸਿਉਣ ਲਾਉਣੀ ਹੈ ਇੱਕ ਵਾਰੀ, ਫਿਰ ਜਦੋਂ ਆਪਾਂ ਨਾਲ ਜੜਾਂਗੇ ਪਿਛਲਾ ਪੱਲਾ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਆ ਦੇਖੋ ਜੇਬ ਇੱਥੇ ਤੱਕ ਨਾਲ ਜੋੜ ਲਈ, ਇਹਦੇ ਨਾਲ ਆਪਾਂ ਸਿਲਾਈ ਲਾਵਾਂਗੇ। ਇੱਥੋਂ ਧਰ ਕੇ ਅੰਦਰਲੇ ਪਾਸੇ ਜੇ ਸਿਲਾਈ ਲਾ ਦਾਂਗੇ ਇਹ ਵਿੱਚੇ ਆ ਜਾਣੀ ਹੈ। ਇਹ ਕੱਚੀ ਸਿਲਾਈ ਹੈਗੀ ਹੈ ਜਿਹੜੀ ਆਪਣੀ ਹੈਗੀ ਹੈ। ਦੇਖੋ ਇੱਥੇ ਤੱਕ ਲੱਗ ਗਈ, ਹੁਣ ਆਪਾਂ ਉੱਪਰ ਵੀ ਲਾ ਦਾਂਗੇ। ਆ ਦੇਖੋ ਇਸ ਤਰ੍ਹਾਂ ਇਹਨੂੰ ਮਿਲਾ ਕੇ ਉੱਪਰ ਵੀ ਲਾਵਾਂਗੇ। ਦੇਖੋ ਇੱਥੇ ਤੱਕ ਹੀ ਲੱਗਣੀ ਹੈ, ਜਿਹੜਾ ਉੱਪਰ ਵਾਧੂ ਘਾਟੂ ਆਪਣੀ ਜੇਬ ਹੈਗੀ ਹੈ, ਵਿਚਾਲੇ ਜਿਹੜਾ ਮੂੰਹ ਹੈਗਾ ਉਹ ਰੱਖਿਆ ਗਿਆ। ਆ ਦੇਖੋ ਇੱਥੇ ਵੀ ਆਪਾਂ ਇੰਨੀ ਕੁ ਜਗ੍ਹਾ ਤੇ ਸਿਲਾਈ ਲਾ ਦਾਂਗੇ। ਦੇਖੋ ਹੁਣ ਆਪਣੀ ਜੇਬ ਬਿਲਕੁਲ ਲੱਗ ਗਈ। ਹੁਣ ਆਪਾਂ ਪਿਛਲਾ ਪੱਲਾ ਇਹਦੇ ਨਾਲ ਕਿੱਦਾਂ ਜੋੜਨਾ। ਦੇਖੋ ਜੇਬ ਲੱਗ ਗਈ, ਦੇਖੋ ਕਿੰਨੀ ਵਧੀਆ ਜਿਹੜੀ ਹੈਗੀ ਜੇਬ ਲੱਗੀ ਹੈ, ਇਸ ਤਰ੍ਹਾਂ ਲੱਗੀ ਹੈ ਆਪਣੀ ਜੇਬ, ਇੱਥੋਂ ਡੂੰਘੀ ਜਾਂਦੀ ਹੈ। ਆ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ, ਦੇਖੋ ਜੇਬ 'ਚ ਜਿੱਦਾਂ ਮਰਜ਼ੀ ਤੁਸੀਂ ਹੱਥ ਪਾ ਸਕਦੇ ਹੋ। ਇਹ ਇੱਕ ਪਾਕਟ ਹੀ ਲੱਗਦੀ ਹੈ pant plazo ਦੇ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਜੀ ਜੇਬ ਆਪਣੀ ਲੱਗੀ ਹੋਈ ਹੈ। ਹੁਣ ਆਪਾਂ ਇਹ ਸਿੱਧਾ ਪਾਸਾ ਹੈਗਾ ਆ, ਇਹਦਾ ਵੀ ਸਿੱਧਾ ਪਾਸਾ ਉੱਪਰ ਰੱਖਾਂਗੇ।
ਆ ਦੇਖੋ, ਸਿੱਧੇ ਸਿੱਧੇ ਵਿੱਚ ਹੋ ਗਏ ਪਾਸੇ ਦੋਨੇ। ਹੁਣ ਜੇਬ ਵਾਲਾ ਪਾਸਾ ਆਪਾਂ ਉੱਪਰ ਕਰ ਲਾਂਗੇ ਪਲਟਾ ਕੇ। ਦੇਖੋ ਸਿਲਾਈ ਕਿੱਦਾਂ ਲਾਉਣੀ ਹੈ। ਇੱਧਰ ਵੀ ਆਪਣੇ ਟੱਕ ਲੱਗੇ ਹੋਏ ਆ, ਇਹ ਕੱਟ ਆਪਣੇ ਇੱਧਰ ਵੀ ਲੱਗੇ ਹੋਏ ਆ। ਦੇਖੋ, ਇਹ ਆਪਾਂ ਇਹਨੂੰ ਇਹਦੇ ਨਾਲ ਮਿਲਾਵਾਂਗੇ, ਟੱਕਾਂ ਨਾਲ ਟੱਕ ਮਿਲਾ ਦਾਂਗੇ ਜਦੋਂ ਆਪਾਂ ਨੇ ਇਹ ਸਿਉਣ ਲਾਉਣ ਲੱਗਣਾ। ਇੱਥੋਂ ਆਪਾਂ ਸਿਲਾਈ ਉੱਪਰੋਂ ਲਾਵਾਂਗੇ ਇਹ ਵਾਲੀ ਸਿਲਾਈ, ਕਿਉਂਕਿ ਜੇਬ ਕਰਕੇ ਉੱਪਰੋਂ ਲਾ ਰਹੇ ਹਾਂ। ਤੁਸੀਂ ਨੀਚਿਓਂ ਵੀ ਲਾ ਸਕਦੇ ਹੋ, ਤੁਹਾਡੀ ਮਰਜ਼ੀ ਹੈਗੀ ਹੈ। ਵੈਸੇ ਪਲਾਜੋ ਦੀਆਂ ਸਿਲਾਈਆਂ ਆਪਾਂ ਨੀਚਿਓਂ ਲਾਉਣੇ ਹੁੰਦੇ ਆ ਸਾਰੀਆਂ, ਇਹ ਆਪਾਂ ਜੇਬ ਕਰਕੇ ਉੱਪਰੋਂ ਲਾ ਰਹੇ ਹਾਂ। ਆਹ ਦੇਖੋ, ਜੇਬ ਇੱਥੇ ਵਿੱਚ ਆ ਜਾਣੀ ਹੈ। ਇੱਥੇ ਜਿਹੜਾ ਮੇਨ ਪੁਆਇੰਟ ਆ ਗਿਆ, ਦੇਖੋ ਇਹ ਵਾਲਾ ਜਿਹੜਾ ਆਪਾਂ ਨੇ ਮੂੰਹ ਰੱਖਿਆ ਸੀ, ਇੱਥੋਂ ਆਪਾਂ ਜੇਬ, ਇਹ ਵਾਲੀ ਜੇਬ ਬਾਹਰ ਕੱਢ ਦਾਂਗੇ, ਇਹ ਕੱਪੜੇ ਤੇ ਇਕੱਲੇ ਤੇ ਸਿਲਾਈ ਲੱਗੂਗੀ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਧਿਆਨ ਰੱਖਣਾ ਵੀ ਕਿੱਥੇ ਤੱਕ ਆਪਣਾ ਮੂੰਹ ਆਉਂਦਾ ਹੈ। ਫਿਰ ਮੈਂ ਤੁਹਾਨੂੰ ਪਲਟਾ ਕੇ ਵੀ ਦਿਖਾਵਾਂਗੀ ਵੀ ਕਿੱਦਾਂ ਜੇਬ ਲੱਗੀ ਹੈ ਆਪਣੀ, ਕਿਉਂਕਿ ਆਪਾਂ ਬਹੁਤ ਜ਼ਿਆਦਾ pant plazo ਜਿਹੜੇ ਹੈਗੇ ਸਟਿਚ ਕਰ ਚੁੱਕੇ ਆ, ਬਹੁਤ ਹੀ ਜ਼ਿਆਦਾ ਜਿਹੜੇ ਹੈਗੇ ਸੋਹਣੇ ਬਣਦੇ ਆ। ਕਦੇ ਕਿਸੇ ਦਾ ਕੋਈ ਲਾਂਭਾ ਵਗੈਰਾ ਨਹੀਂ ਆਇਆ ਹਨਾ, ਕਦੇ ਕੋਈ ਖਿੱਚ ਮਾਰਨ ਦਾ ਲਾਂਭਾ ਨਹੀਂ ਆਇਆ ਜਾਂ ਕੋਈ, ਕਿਉਂਕਿ ਆਪਣੀ ਸਫਾਈ ਹੁੰਦੀ ਹੈ ਜੀ, ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਸਾਰਾ ਕੰਮ ਆਪਾਂ ਕਰਦੇ ਆ। ਆਹ ਦੇਖੋ, ਜਿੱਥੇ ਇੱਥੇ ਜੇਬ ਆ ਗਈ, ਜੇਬ ਦਾ ਮੂੰਹ ਆਪਾਂ ਨੇ ਫੇਰ ਦੇਖਣਾ। ਦੇਖੋ, ਇੱਥੋਂ ਟੋਂਦੇ ਰਹਿਣਾ ਬਿਲਕੁਲ, ਜਿਹੜਾ ਹੈਗਾ ਇਹ ਕੱਪੜਾ ਆਪਾਂ ਦੇਖੋ ਵਿੱਚ ਦੇਵਾਂਗੇ। ਆਹ ਦੇਖੋ, ਹੁਣ ਕੀ ਹੋ ਗਿਆ ਇੱਥੇ। ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਬਰਾਬਰ ਕਰਦੇ ਜਾਵਾਂਗੇ। ਦੇਖੋ, ਇਹ ਜੇਬ ਵੀ ਜਿਹੜੀ ਹੈਗੀ ਵਿੱਚ ਆ ਗਈ। ਇਹ ਜੇਬ ਤੁਸੀਂ ਅਲੱਗ ਜੇ ਵੀ ਕੱਢ ਸਕਦੇ ਹੋ, ਕਿਉਂਕਿ ਫਿਰ ਘੁੰਮਦੀ ਜੀ ਰਹਿੰਦੀ ਹੈ। ਹੁਣ ਬਿਲਕੁਲ ਜਿਹੜੀ ਹੈਗੀ ਵਿੱਚ ਆ ਗਈ। ਦੇਖੋ, ਜਿੱਦਾਂ ਕਟਾਈ ਹੋਈ ਹੋਈ ਆਪਾਂ ਸਾਰੀ ਇਸੇ ਤਰ੍ਹਾਂ ਜਿਹੜੀ ਹੈਗੀ ਸੀਣ ਲਾਵਾਂਗੇ। ਮੈਂ ਤੁਹਾਨੂੰ ਜੇਬ ਪਲਟਾ ਕੇ ਦਿਖਾਵਾਂਗੀ ਵੀ ਕਿਵੇਂ ਦੀ ਲੱਗੀ ਆਪਣੀ ਜੇਬ। ਪਹਿਲਾਂ ਆਪਾਂ ਇਹ ਵਾਲੀ ਸਿਲਾਈ ਜਿਹੜੀ ਹੈਗੀ ਪੂਰੀ ਕਰ ਲਾਂਗੇ। ਇਹ ਆਪਣਾ ਮੀਡੀਅਮ ਸਾਈਜ਼ ਦਾ ਜਿਹੜਾ ਹੈਗਾ ਪਲਾਜੋ ਹੈਗਾ ਜੀ, ਤੇ ਤੁਸੀਂ ਜੇ ਇਹਦੀ ਕਟਿੰਗ ਨਹੀਂ ਦੇਖੀ, ਜ਼ਰੂਰ ਦੇਖਿਓ, ਫਿਰ ਤੁਸੀਂ ਜਿਹੜੀ ਹੈਗੀ ਇਹਦੀ ਸਟਿਚਿੰਗ ਵੀ ਕਰ ਸਕਦੇ ਹੋ। ਜਿੱਦਾਂ ਆਪਣੀ 22 ਇੰਚ ਦੀ ਹਿੱਪ ਹੁੰਦੀ ਆ, ਉਸ ਹਿਸਾਬ ਨਾਲ ਇਹ ਪਲਾਜੋ ਕੱਟਿਆ ਹੋਇਆ। ਜਿੱਦਾਂ ਆਪਣੀ ਹਿੱਪ 22 ਇੰਚ ਹੁੰਦੀ ਹੈ, ਉਨੇ ਕੁ ਸਾਈਜ਼ ਦਾ ਜਿਹੜਾ ਹੈਗਾ ਪਲਾਜੋ ਕੱਟਿਆ ਹੋਇਆ। ਆਹ ਦੇਖੋ, ਹੁਣ ਮੈਂ ਤੁਹਾਨੂੰ ਪਹਿਲਾਂ ਜੇਬ ਹੀ ਦਿਖਾਉਣੀ ਆ, ਦੂਜੀ ਸਿਲਾਈ ਆਪਾਂ ਫੇਰ ਲਾਵਾਂਗੇ। ਆਹ ਦੇਖੋ, ਦੇਖੋ ਜੀ, ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਜੇਬ ਲੱਗੀ ਹੈ। ਦੇਖੋ, ਇਸ ਤਰ੍ਹਾਂ ਆਰਾਮ ਨਾਲ ਤੁਸੀਂ ਜੇਬ ਦੇ ਵਿੱਚ ਹੱਥ ਪਾ ਸਕਦੇ ਹੋ। ਹੁਣ ਆਪਾਂ ਨੇ ਕੀ ਕਰਨਾ, ਇਹ ਸਿਉਣ ਆਪਾਂ ਦੱਬਾਂਗੇ। ਇਹ ਸਿਲਾਈਆਂ ਦੇਖੋ ਇੱਧਰ ਕਰ ਲਈਆਂ, ਇੱਧਰਲੇ ਪਾਸੇ ਬੈਕ ਵਾਲੇ ਪੱਲੇ ਪਾਸੇ ਕਰ ਲਈਆਂ ਆਪਾਂ ਨੇ। ਹੁਣ ਆਪਾਂ ਇਹ ਸਿਲਾਈ ਜਿੱਥੇ ਤੱਕ ਆਪਣੀ ਜੇਬ ਲੱਗੀ ਹੋਈ ਹੈ, ਆਪਾਂ ਇਹ ਸਿਲਾਈ ਨੂੰ ਦੱਬਾਂਗੇ ਜ਼ਰੂਰ ਜੀ। ਜੇਬ ਆਪਾਂ ਮੂਹਰਲੇ ਪਾਸੇ ਕਰ ਲਾਂਗੇ। ਇਹ ਸਿਲਾਈ ਜਿਹੜੀ ਹੈਗੀ ਬਿਲਕੁਲ ਨਾਲ ਨਾਲ ਲੱਗਣੀ ਹੈ, ਬਿਲਕੁਲ ਜਿਹੜੀ ਹੈਗੀ ਕੋਰਨਰ ਤੇ ਦੇਖੋ ਲਾਵਾਂਗੇ ਇਸ ਤਰ੍ਹਾਂ। ਇਹਨੂੰ ਸਿਉਣ ਨੂੰ ਸਾਫ਼ ਕਰ ਕਰ ਸਿਲਾਈ ਲਾਉਣੀ ਹੈ।
ਆ ਦੇਖੋ, ਚੈੱਕ ਕਰਦੇ ਰਵਾਂਗੇ, ਆਪਣੀ ਜੇਬ ਉਰੇ ਤੱਕ ਆਉਂਦੀ ਹੈਗੀ, ਇੱਥੇ ਤੱਕ ਜਿਹੜੀ ਹੈਗੀ ਇਹ ਵਾਲੀ ਸਿਲਾਈ ਲੱਗੂਗੀ। ਇੱਥੋਂ ਆਪਾਂ ਥੋੜੀ ਜਿਹੀ ਸਿਲਾਈ ਬੈਕ ਵੀ ਮੋੜ ਦਾਂਗੇ। ਲਓ ਜੀ, ਇਸ ਤਰ੍ਹਾਂ ਜਿਹੜੀ ਹੈਗੀ ਇਹ ਜੇਬ ਲੱਗਦੀ ਹੈ। ਆਪਾਂ ਸਾਰਾ ਤੁਹਾਨੂੰ ਹੋਰ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਸਾਰੀ ਸਿਲਾਈ ਇਹਦੀ ਦੱਸਾਂਗੇ ਵੀ ਕਿੱਦਾਂ ਕਿੱਦਾਂ ਤੁਸੀਂ ਲਾ ਸਕਦੇ ਹੋ। ਹੁਣ ਆਪਾਂ ਦੂਸਰਾ ਪਾਸਾ ਵੀ ਦੇਖੋ ਜੋੜ ਲਾਂਗੇ ਇਸ ਤਰ੍ਹਾਂ ਕਰਕੇ। ਆ ਦੇਖੋ, ਹੁਣ ਆਪਾਂ ਇੱਧਰਲੀ ਸਾਈਡ ਵਾਲੀ ਵੀ ਜਿਹੜੀ ਹੈਗੀ ਸਿਲਾਈ ਲਾ ਲੈਂਦੇ ਹਾਂ। ਆਪਣੀਆਂ ਸਾਈਡ ਸਿਲਾਈਆਂ ਲੱਗ ਗਈਆਂ। ਹੁਣ ਆਪਾਂ ਜਿਹੜੀ ਹੈਗੀ ਵਿਚਾਲਲੀ ਝੋਲੀ ਵਾਲੀ ਸਿਲਾਈ ਲਾ ਰਹੇ ਹਾਂ। ਪਹਿਲਾਂ ਆਪਾਂ ਮੂਹਰੀ ਵੀ ਨਾਪਾਂਗੇ। ਆਪਾਂ ਨੇ 8 ਇੰਚ ਮੂਹਰੀ ਨਾਪੀ ਹੈ। ਆ ਦੇਖੋ, ਇੱਥੋਂ ਧਰ ਕੇ ਜਿਹੜਾ ਹੈਗਾ ਇਸ ਤਰ੍ਹਾਂ ਸਿਲਾਈ ਲਾਵਾਂਗੇ। ਹੁਣ ਆਪਾਂ ਦੇਖੋ ਜੀ ਆ ਗਏ ਆਸਣ ਵਾਲੀ ਸਿਲਾਈ ਤੇ ਝੋਲੀ ਵਾਲੀ ਤੇ। ਤੇ ਹੁਣ ਆਪਾਂ ਇੱਥੋਂ ਜਿਹੜੀ ਹੈਗੀ ਝੋਲੀ ਤੋਂ ਸਿਲਾਈ ਕਿੱਦਾਂ ਲਾਉਣੀ ਹੈ, ਦੇਖੋ ਇਸ ਤਰ੍ਹਾਂ ਝੋਲੀ ਤੋਂ ਲਾ ਕੇ ਸਿਲਾਈ ਥੋੜਾ ਜਿਹਾ ਉੱਪਰ ਟਪਾ ਕੇ ਆਪਾਂ ਇਸ ਤਰ੍ਹਾਂ ਲਾ ਲਾਂਗੇ। ਹੁਣ ਦੂਜੀ ਸਾਈਡੋਂ ਆਪਾਂ ਮੂਹਰੀ ਦੀ ਸਿਉਣ ਲਾਉਣ ਲੱਗਾਂਗੇ, ਫਿਰ ਇਧਰੋਂ ਆਪਾਂ ਮੂਹਰੀ ਦੀ ਸਿਉਣ ਲਾ ਕੇ ਫਿਰ ਝੋਲੀ ਟਪਾ ਕੇ ਲਾਹਾਂਗੇ। ਨਾਲੇ ਤਾਂ ਆਸਣ ਤੇ ਸਿਲਾਈ ਡਬਲ ਹੋ ਜਾਂਦੀ ਹੈ, ਨਾਲੇ ਜਿਹੜਾ ਹੈਗਾ ਇਧਰੋਂ ਬਰਾਬਰ ਆਉਂਦਾ ਬਿਲਕੁਲ। ਨੀਚੋਂ ਹੀ ਸਿਲਾਈ ਸਾਰੀਆਂ ਲਾਉਣੀਆਂ ਚਾਹੀਦੀਆਂ ਨੇ। ਆ ਦੇਖੋ, ਹੁਣ ਆਪਾਂ ਇਧਰੋਂ ਲਾਵਾਂਗੇ ਸਿਲਾਈ। ਆ ਦੇਖੋ ਜੀ, ਆਸਣ ਤੇ ਆ ਗਏ। ਇੱਥੋਂ ਆਪਾਂ ਦੇਖੋ ਡਬਲ ਸਿਲਾਈ ਲਾ ਦਾਂਗੇ। ਹੁਣ ਆਪਾਂ ਪਾਵਾਂਗੇ ਲਾਸਟਿਕ, ਲਾਸਟਿਕ ਪਾਵਾਂਗੇ। ਪਹਿਲਾਂ ਆਪਾਂ ਜਿਹੜੀ ਹੈਗੀ ਜੇਬ ਇਹਦੇ ਨਾਲ ਕੱਚੀ ਸਿਲਾਈ ਲਾ ਦਾਂਗੇ। ਇੱਥੇ ਦੇਖੋ, ਇਹਨੂੰ ਇਸ ਤਰ੍ਹਾਂ ਬੜੇ ਵਖੇ ਨਾਲ ਜੋੜ ਲਾਂਗੇ, ਕਿਉਂਕਿ ਫਿਰ ਲਾਸਟਿਕ ਦੇ ਵਿੱਚ ਆਉਣ ਤੋਂ ਔਖਾ ਨਹੀਂ ਲੱਗਦਾ ਹੈਗਾ ਆਪਾਂ ਨੂੰ, ਆਰਾਮ ਨਾਲ ਇਹਨੇ ਲਾਸਟਿਕ ਦੇ ਵਿੱਚ ਆ ਜਾਣਾ। ਸਾਰਾ ਆਪਣਾ ਪਜਾਮਾ ਤਿਆਰ ਹੋ ਗਿਆ ਬਣ ਕੇ। ਹੁਣ ਜਿਹੜੀ ਲਾਸਟਿਕ ਪਾਉਣੀ ਹੈ, ਲੱਕ ਕਿੰਨਾ ਰੱਖਣਾ ਹੈ ਜੀ? 14 ਇੰਚ ਆਪਾਂ ਨੇ ਲੱਕ ਤਿਆਰ ਰੱਖਣਾ। ਦੇਖੋ, ਇਸ ਤਰ੍ਹਾਂ 14.5 ਦੀ ਜਿਹੜੀ ਹੈਗੀ ਆਪਾਂ ਕਟਾਈ ਕਰ ਲਾਂਗੇ। ਇਸ ਤਰ੍ਹਾਂ ਆਪਾਂ ਲਾਸਟਿਕ ਕੱਟ ਲਾਂਗੇ। ਇਹ ਜਿਹੜੀ ਹੈਗੀ ਤੁਸੀਂ ਵਧੀਆ ਕੁਆਲਿਟੀ ਦੀ ਲਾਸਟਿਕ ਲਿਆ ਕਰੋ, ਕਿਉਂਕਿ ਲੱਫ ਜਾਂਦੀ ਹੈ ਫਿਰ ਬਿੰਦੇ ਬਿੰਦੇ ਬਹੁਤ ਜ਼ਿਆਦਾ ਔਖਾ ਆ। ਇਹ ਸਾਡੀ ਵਧੀਆ ਕੁਆਲਿਟੀ ਦੀ ਜਿਹੜੀ ਹੈਗੀ ਲੈਤੀ ਹੋਈ ਹੈ ਲਾਸਟਿਕ। ਆ ਦੇਖੋ, ਮੈਂ ਰੋਲ ਹੀ ਲਿਆ ਕੇ ਰੱਖਦੀ ਹੁੰਦੀ ਆ ਇਕੱਠਾ। ਹੁਣ ਆਪਾਂ ਨੇ ਕੀ ਕਰਨਾ ਜੀ, ਇੱਥੇ ਜੋੜ ਲਾਉਣਾ ਆ। ਆ ਦੇਖੋ, ਲਾਸਟਿਕ ਪਾਉਣ ਦਾ ਵੀ ਤਰੀਕਾ ਤੁਹਾਨੂੰ ਦੱਸਾਂਗੇ ਸਾਰਾ। ਇੱਥੇ ਪਹਿਲਾਂ ਤੁਸੀਂ ਜੋੜ ਲਾ ਲਓ, ਵਧੀਆ ਜੋੜ ਲਾ ਲਓ ਤਾਂ ਕਿ ਤੁਹਾਡੀ ਲਾਸਟਿਕ ਖੁੱਲ ਨਾ ਸਕੇ। ਆ ਦੇਖੋ, ਇਸ ਤਰ੍ਹਾਂ ਕਰਕੇ ਤਿੰਨ ਚਾਰ ਵਾਰੀ ਆਪਾਂ ਮਸ਼ੀਨ ਜਿਹੜੀ ਹੈਗੀ ਉੱਪਰ ਮੋੜ ਲਾਂਗੇ।
ਹੁਣ ਆਪਾਂ ਜਿਹੜਾ ਬਿਲਕੁਲ ਅੱਧ ਕਰ ਲਾਂਗੇ ਜੀ। ਦੇਖੋ, ਆਪਾਂ ਇੱਥੇ ਵੀ ਇੱਕ ਨਿਸ਼ਾਨ ਲਾ ਲਿਆ ਚੌਕ ਨਾਲ, ਇਹਦਾ ਜਮਾ ਅੱਧ ਕਰਕੇ ਦੇਖੋ ਇੱਥੇ ਵੀ ਨਿਸ਼ਾਨ ਲਾ ਲਾਂਗੇ। ਫਿਰ ਜੇ ਆਪਾਂ ਇਹ ਉਲਟ ਸੁਲਟ ਪੈ ਜੇ, ਫਿਰ ਆਪਣਾ ਪਜਾਮਾ ਘੁੰਮਦਾ ਰਹਿੰਦਾ। ਹੁਣ ਜਿਹੜੀ ਆਪਣੀ ਇਹ ਹੈਗੀ, ਇਹ ਵੀ ਮੂਹਰਲੇ ਆਸਣ ਦੀ ਸਿਲਾਈ ਤੇ ਆਉਣੀ ਚਾਹੀਦੀ ਹੈ। ਇਹ ਨਿਸ਼ਾਨ ਲਾਇਆ ਪਿਛਲੇ ਆਸਣ ਦੀ ਤੇ, ਇੱਕ ਮੂਹਰਲੇ ਦੀ ਤੇ ਇੱਕ ਆਸਣ ਪਿਛਲੇ ਦੀ ਤੇ ਆਉਣੀ ਚਾਹੀਦੀ ਹੈ। ਫਿਰ ਆਪਣੀ ਲਾਸਟਿਕ ਜਿਹੜੀ ਹੈਗੀ ਬਿਲਕੁਲ ਬਰਾਬਰ ਪੈਂਦੀ ਹੈ। ਆਹ ਦੇਖੋ, ਆਪਾਂ ਇੱਥੋਂ ਮੂਹਰਲੇ ਆਸਣ ਤੋਂ ਬਿਲਕੁਲ ਨਾਲ ਨਿਸ਼ਾਨ ਮਿਲਾ ਕੇ ਦੇਖੋ, ਜਿੱਥੇ ਆਪਣੀ ਆਸਣ ਵਾਲੀ ਸਿਲਾਈ ਹੈ, ਇੱਥੋਂ ਆਪਾਂ ਸਿਲਾਈ ਲਾਉਣੀ ਸ਼ੁਰੂ ਕਰਾਂਗੇ। ਪਹਿਲਾਂ ਇਸ ਤਰ੍ਹਾਂ ਦੇਖੋ ਕੈਰੀ ਮੋੜ ਕੇ ਆਪਾਂ ਲਾਸਟਿਕ, ਮੈਂ ਜਿਹੜੇ ਤਰੀਕੇ ਨਾਲ ਪਾਉਣੀ ਆ ਆਪਾਂ ਉਹੀ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਨੇਫਾ ਮੋੜ ਕੇ ਵੀ ਪਾ ਸਕਦੇ ਹੋ, ਮੈਂ ਇਸ ਤਰ੍ਹਾਂ ਪਾਉਣੀ ਆ, ਬਹੁਤ ਜ਼ਿਆਦਾ ਸਫਾਈ ਨਾਲ ਪੈਂਦੀ ਹੈ। ਦੇਖੋ, ਆਪਾਂ ਇਸ ਤਰ੍ਹਾਂ ਕੱਪੜਾ ਮੋੜ ਕੇ ਨਾਲ ਦੀ ਨਾਲ ਇਸ ਤਰ੍ਹਾਂ ਪਹਿਲਾਂ ਕੈਰੀ ਸਿਲਾਈ ਲਾਵਾਂਗੇ। ਆ ਦੇਖੋ, ਇਸ ਤਰ੍ਹਾਂ ਮੋੜੀ ਜਾਵਾਂਗੇ ਨਾਲ, ਫਿਰ ਆਪਾਂ ਇਹਨੂੰ ਦੇਖੋ ਇਸ ਤਰ੍ਹਾਂ ਡਬਲ ਕਰ ਦਾਂਗੇ। ਇਸ ਤਰ੍ਹਾਂ ਮੋੜ ਕੇ ਲਾਵਾਂਗੇ, ਇੱਕ ਵਾਰੀ ਆਪਾਂ ਕੈਰੀ ਮੋੜਾਂਗੇ। ਆਪਾਂ ਇਹ ਸਿਲਾਈ ਲਾ ਲਈਏ। ਆਹ ਦੇਖੋ, ਜਦੋਂ ਆਪਾਂ ਨੇ ਲਵੇ ਆ ਗਏ ਬਿਲਕੁਲ, ਆਪਾਂ ਇਸ ਤਰ੍ਹਾਂ ਕਰਕੇ ਸਾਰੀ ਸਿਲਾਈ ਪੂਰੀ ਕਰ ਲਾਂਗੇ। ਹੁਣ ਆਪਾਂ ਮਸ਼ੀਨ ਨੂੰ ਜਿਹੜਾ ਹੈਗਾ ਕੱਢ ਲਾਂਗੇ ਬਾਹਰ। ਅਗਲੀ ਸਿਲਾਈ ਆਪਾਂ ਨੇ ਕਿਸ ਤਰ੍ਹਾਂ ਲਾਉਣੀ ਹੈ ਜੀ। ਹੁਣ ਆਪਾਂ ਦੇਖੋ ਇੱਕ ਵਾਰੀ ਇਹਨੂੰ ਫੇਰ ਫੋਲਡ ਕਰਾਂਗੇ। ਦੇਖੋ, ਪਹਿਲਾਂ ਆਪਾਂ ਇੱਕ ਇੱਕ ਸਿਲਾਈ ਲਾਵਾਂਗੇ, ਬਿਲਕੁਲ ਜਿਹੜਾ ਹੈਗਾ ਨੇੜੇ ਸਿਲਾਈ ਲਾਵਾਂਗੇ। ਇਹਨੂੰ ਇਸ ਤਰ੍ਹਾਂ ਖਿੱਚ ਖਿੱਚ ਤੁਸੀਂ ਜਿਹੜੀ ਹੈਗੀ ਇਹ ਸਟਿਚ ਲਾਉਣੀ ਹੈ। ਆਹ ਦੇਖੋ, ਪਹਿਲਾਂ ਆਪਾਂ ਬਿਲਕੁਲ ਨੇੜੇ ਲਾਵਾਂਗੇ, ਬਹੁਤ ਜ਼ਿਆਦਾ ਸਫਾਈ ਨਾਲ ਜਿਹੜੀ ਹੈਗੀ ਲਾਸਟਿਕ ਪੈਂਦੀ ਹੈਗੀ ਹੈ। ਦੇਖੋ, ਆਪਣੀ ਜੇਬ ਸਾਰੀ ਵਿੱਚ ਆ ਗਈ, ਜਿਹੜਾ ਆਪਣਾ ਕੱਚਾ ਕਰਿਆ ਹੋਇਆ ਸੀ, ਜੇਬ ਉੱਪਰਲੇ ਪਾਸੇ ਵਿੱਚ ਆਏਗੀ ਜੀ। ਇਹ ਵੀ ਅਲੱਗ ਜੇ ਨਹੀਂ ਰਹਿੰਦੀ, ਉੱਪਰੋਂ ਜੇਬ ਬਿਲਕੁਲ ਵਿੱਚ ਆ ਜੂ, ਸਾਰੀਆਂ ਸਿਲਾਈਆਂ ਦੇ ਵਿੱਚ ਜੇਬ ਆ ਗਈ। ਇਹ ਜਿਹੜੀ ਜੇਬ ਖੜੀ ਖੜੀ ਰਹਿੰਦੀ ਹੈ ਫਿਰ। ਦੇਖੋ, ਆਪਾਂ ਨੇ ਤਿੰਨ ਸਿਲਾਈਆਂ ਲਾਤੀਆਂ ਜੀ, ਲਾਸਟਿਕ ਪੈ ਗਈ। ਮੈਂ ਤੁਹਾਨੂੰ ਸਿੱਧਾ ਪਾਸਾ ਕਰਕੇ ਦਿਖਾਉਣੀ ਆ। ਆ ਦੇਖੋ, ਕਿੰਨੀ ਸੋਹਣੀ ਫਿਨਿਸ਼ਿੰਗ ਦੇ ਨਾਲ ਜਿਹੜੀ ਹੈਗੀ ਆਪਣੀ ਲਾਸਟਿਕ ਪਈ ਹੋਈ ਹੈ। ਹੁਣ ਜਿਹੜੀ ਜੇਬ ਵਾਲੀ ਸਿਲਾਈ ਲਾਈ ਤੀ, ਉਹ ਤੁਸੀਂ ਉਧੇੜ ਵੀ ਸਕਦੇ ਹੋ, ਕੱਚੀ ਜਿਹੜੀ ਆਪਾਂ ਨੇ ਸਿਲਾਈ ਲਾਈ ਸੀਗੀ ਜੇਬ ਖੜਾਉਣ ਵਾਸਤੇ। ਹੁਣ ਆਪਾਂ ਜਿਹੜਾ ਹੈਗਾ ਨੀਚੋਂ ਮੋੜਾਂਗੇ ਇਹਨੂੰ। ਦੇਖੋ, ਪਜਾਮਾ ਸਾਰਾ ਆਪਣਾ ਬਣ ਕੇ ਤਿਆਰ ਹੋ ਗਿਆ ਜੀ। ਹੁਣ ਆਪਾਂ ਨੇ ਐਂਡ ਤੋਂ ਜਿਹੜਾ ਹੈਗਾ ਨੀਚੋਂ ਮੋੜਨਾ। ਦੇਖੋ, ਇੱਥੋਂ ਆਪਾਂ ਲਾ ਲਾਂਗੇ ਇੰਚੀ ਟੇਪ। ਦੇਖੋ, ਉਹਨਾਂ ਦਾ ਲੈਂਥ ਹੈਗੀ ਹੈ 33 ਇੰਚ। ਆ ਦੇਖੋ, 33 ਇੰਚ ਤੇ ਆਪਾਂ ਨਿਸ਼ਾਨ ਲਾ ਦਾਂਗੇ ਦੋਨੇ ਪਾਸੇ। ਫਿਰ ਆਪਾਂ ਇੱਥੋਂ ਜਿਹੜਾ ਹੈਗਾ ਮੋੜਾਂਗੇ ਪਜਾਮਾ, ਕਿਉਂਕਿ ਪੂਰਾ ਪਜਾਮਾ ਸਿਲਾਈ ਕਰਕੇ ਮੈਂ ਫੇਰ ਹੀ ਐਂਡ ਤੇ ਨਿਸ਼ਾਨ ਲਾ ਕੇ ਨੀਚੋਂ ਮੋੜਦੀ ਹੁੰਦੀ ਹਾਂ, ਤਾਂ ਕਿ ਉਨਾ ਹੀ ਆਪਣਾ ਪਜਾਮਾ ਰਹਿ ਜਾਵੇ। ਆ ਦੇਖੋ, ਹੁਣ ਜਿਹੜਾ ਆਪਾਂ ਨੇ ਇਹ 33 ਇੰਚ ਦਾ ਨਿਸ਼ਾਨ ਲਾਇਆ, ਦੇਖੋ ਇਹ ਵਾਲਾ ਨਿਸ਼ਾਨ ਹੈ, ਇੱਥੋਂ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ, ਇੱਧਰੋਂ ਵੀ ਕਰਾਂਗੇ, ਫਿਰ ਆਪਾਂ ਜਿਹੜਾ ਹੈਗਾ ਦੇਖੋ ਇਸ ਤਰ੍ਹਾਂ ਆਪਾਂ ਪਜਾਮੇ ਨੂੰ ਲੇੜ ਦਾਂਗੇ।
ਦੇਖੋ, ਨਾਲ ਦੀ ਨਾਲ ਆਪਾਂ ਇਸ ਤਰ੍ਹਾਂ ਕਰਕੇ ਪੋਲੇ ਜਿਹੇ ਹੱਥ ਨਾਲ ਇਹਨੂੰ ਲੇੜੀ ਜਾਵਾਂਗੇ ਪਜਾਮੇ ਨੂੰ। ਚਲੋ ਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆ ਦੇਖੋ, ਨਾਲ ਦੀ ਨਾਲ ਜਿਹੜਾ ਹੈਗਾ ਆਪਾਂ ਚੈੱਕ ਵੀ ਕਰਦੇ ਜਾਵਾਂਗੇ, ਸਿਲਾਈ ਲਾਉਂਦੇ ਜਾਵਾਂਗੇ ਨਾਲ ਦੀ ਨਾਲ। ਦੇਖੋ, ਇਸ ਤਰ੍ਹਾਂ ਫੜ ਕੇ ਜਿੱਥੇ ਤੱਕ ਆਪਣੀ ਇਹ ਸਿਲਾਈ ਲੱਗੀ ਹੋਈ ਹੈ, ਇਹਨੂੰ ਆਪਾਂ ਇਸ ਤਰ੍ਹਾਂ ਪੋਲੇ ਜਿਹੇ ਹੱਥ ਨਾਲ ਮੋੜਦੇ ਜਾਵਾਂਗੇ, ਚੈੱਕ ਕਰਦੇ ਜਾਵਾਂਗੇ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।